ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵੱਖ-ਵੱਖ ਥਾਵਾਂ ਉੱਪਰ ਰੇਲਾਂ ਦਾ ਕੀਤਾ ਗਿਆ ਚੱਕਾ ਜਾਮ। ਕੇਂਦਰ ਸਰਕਾਰ ਵਿਰੁੱਧ ਦਿੱਤੇ ਗਏ ਰੋਸ ਧਰਨੇ ਅਤੇ ਕੀਤੀ ਗਈ ਨਾਅਰੇਬਾਜ਼ੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵੱਖ-ਵੱਖ ਥਾਵਾਂ ਉੱਪਰ ਰੇਲ ਰੋਕੋ ਅੰਦੋਲਨ ਕੀਤਾ ਗਿਆ, ਜਿਸ ਵਿੱਚ ਵੱਖ-ਵੱਖ ਥਾਵਾਂ ਉੱਪਰ ਰੇਲਾਂ ਰੋਕੀਆਂ ਗਈਆਂ ਅਤੇ ਮੋਦੀ ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ ਅਤੇ ਰੋਸ ਪ੍ਰਦਰਸ਼ਨ ਕੀਤੇ ਗਏ। ਕਿਸਾਨਾਂ ਨੇ ਮੰਗ ਕਰਦਿਆਂ ਕਿਹਾ ਕਿ ਅਗਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ ਅਤੇ ਪਹਿਲਾਂ ਵਾਂਗ ਹੀ ਕਿਸਾਨੀ ਅੰਦੋਲਨ ਦੁਬਾਰਾ ਸ਼ੁਰੂ ਕੀਤਾ ਜਾਵੇਗਾ।
ਅੱਜ ਜੋ ਆਪਣੇ ਪੰਜਾਬ ਦੀਆਂ ਕੁਝ ਕਿਸਾਨ ਜਥੇਬੰਦੀਆਂ ਦਿੱਲੀ ਜੋ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਸੀ, ਉਹ ਇਕੱਲੇ ਕਿਸਾਨੀ ਦੀਆਂ ਮੰਗਾਂ ਨਹੀਂ, ਸਮੁੱਚੇ ਲੋਕਾਂ ਦੀਆਂ ਮੰਗਾਂ ਨੇ। ਉਹਨਾਂ ਨੂੰ ਲੈ ਕੇ ਉਹ ਦਿੱਲੀ ਆਪਣਾ ਪ੍ਰੋਟੈਸਟ ਕਰਨ ਜਾ ਰਹੇ ਸੀ। ਜਦੋਂ ਕਿ ਸਾਡੇ ਸੰਵਿਧਾਨ ਦੇ ਵਿੱਚ ਇਹ ਦਰਜ ਆ ਕਿ ਅਸੀਂ ਸ਼ਾਂਤਮਈ ਸੰਘਰਸ਼ ਆ ਜਿਹੜਾ ਉਹ ਕਰ ਸਕਦੇ ਹਾਂ। ਉਹ ਸ਼ਾਂਤਮਈ ਸੰਘਰਸ਼ ਕਰਨ ਜਾ ਰਹੇ ਸੀ, ਪਰ ਉੱਥੇ ਹਰਿਆਣੇ ਦੀ ਸਰਕਾਰ ਨੇ ਬੈਰੀਕੇਡਿੰਗ ਕਰਕੇ ਇੰਨੀ ਬੈਰੀਕੇਡਿੰਗ ਜ਼ਬਰਦਸਤ ਕੀਤੀ ਹੈ ਕਿ ਸਾਡਾ ਵਿਰੋਧੀ ਦੇਸ਼ ਨੇ ਜਿਹੜੇ, ਉੱਥੇ ਵੀ ਇੰਨੀ ਬੈਰੀਕੇਡਿੰਗ ਸਖਤ ਨਹੀਂ ਹੁੰਦੀ, ਜਿੱਥੇ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਅੱਥਰੂ ਗੈਸ ਛੱਡੀ ਜਾ ਰਹੀ ਹੈ, ਹੋਰ ਤਰ੍ਹਾਂ ਤਰ੍ਹਾਂ ਦਾ ਜਿਹੜਾ ਉਹਨਾਂ ਤੇ ਜ਼ਬਰ ਕੀਤਾ ਜਾ ਰਿਹਾ। ਉਸ ਜ਼ਬਰ ਨੂੰ ਰੋਕਣ ਵਾਸਤੇ ਅੱਜ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਨੌ ਥਾਵਾਂ ਤੇ ਐਲਾਨ ਕੀਤਾ ਸੀ, ਪਰ ਸਾਨੂੰ ਪਤਾ ਲੱਗਿਆ ਕਿ ਅੱਠ ਥਾਵਾਂ ਤੇ ਜਿਹੜਾ ਰੇਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੂੰ ਉਹ ਜ਼ਬਰ ਦੇ ਵਿਰੋਧ ਦੇ ਵਿੱਚ ਬੰਦ ਕੀਤੀਆਂ ਗਈਆਂ। ਭਾਰਤ ਬੰਦ ਦੇ ਸੱਦੇ ਦੇ ਵਿੱਚ ਉਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ, ਸਮੁੱਚੇ ਲੋਕਾਂ ਦਾ ਮਸਲਾ ਹੈ। ਜੇ ਸਾਨੂੰ ਪੇਟ ਭਰਨ ਵਾਸਤੇ ਅਨਾਜ ਨਹੀਂ ਮਿਲੂਗਾ ਤਾਂ ਸਾਡੇ ਲੋਕਾਂ ਦਾ ਜਿਉਣਾ ਇੱਥੇ ਦੁੱਭਰ ਹੋ ਜਾਊਗਾ। ਤੇ ਇਹ ਹੈ ਕਿ ਸਮੁੱਚੇ ਲੋਕਾਂ ਦਾ ਜਦੋਂ ਸਾਨੂੰ ਸਹਿਯੋਗ ਮਿਲ ਰਿਹਾ ਹੈ, ਤਾਂ ਫਿਰ ਭਾਰਤੀ ਇਹ ਆਪਣੇ ਕਿਸਾਨ ਸੰਯੁਕਤ ਮੋਰਚੇ ਵੱਲੋਂ ਇਹ ਫੈਸਲਾ ਕੀਤਾ ਕਿ ਐਮਰਜੈਂਸੀ ਜਿੰਨੀਆਂ ਵੀ ਸੇਵਾਵਾਂ ਨੇ, ਕਿਸੇ ਬੱਚੇ ਦਾ ਪੇਪਰ ਹੈ, ਕੋਈ ਮਰੀਜ਼ ਹੈ, ਵਿਆਹ ਨੇ, ਉਹ ਪਹਿਲਾਂ ਆਲਰੇਡੀ ਅਨਾਉਂਸ ਕੀਤੇ ਹੁੰਦੇ ਨੇ, ਉਹਨਾਂ ਦਾ ਜਾਣਾ ਜ਼ਰੂਰੀ ਹੁੰਦਾ, ਕੋਈ ਮਰਗ ਹੋ ਗਈ, ਉੱਥੇ ਜਾਣਾ ਜ਼ਰੂਰੀ ਹੁੰਦਾ। ਉਹ ਐਮਰਜੈਂਸੀ ਸੇਵਾਵਾਂ ਡਾਕਟਰਾਂ ਨੂੰ ਛੋਟ ਹੈ, ਮੈਡੀਕਲ ਸਟੋਰਾਂ ਨੂੰ ਛੋਟ ਹੈ, ਕਿਉਂਕਿ ਜਿਹਦੇ ਨਾਲ ਸਾਡੇ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ, ਉਹਨਾਂ ਨੂੰ ਅਸੀਂ ਆਪਣੇ ਹੱਕ ਦੇ ਵਿੱਚ ਭੁਗਤਾਉਣ ਦੇ ਲਈ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਚਾਲੂ ਰੱਖੀਆਂ ਜਾਣਗੀਆਂ।
ਇੱਕ ਤਾਂ ਅਸੀਂ ਜਿਹੜੇ ਪੱਤਰਕਾਰ ਇੱਥੇ ਆਏ ਆ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਆ। ਰੇਲਾਂ ਜਿਹੜੀਆਂ ਰੋਕੀਆਂ ਜਾ ਰਹੀਆਂ, ਵੈਸੇ ਇਹ ਅੱਠ ਥਾਵਾਂ ਤੇ ਡਕੌਂਦਾ ਜਥੇਬੰਦੀ ਵੱਲੋਂ ਰੋਕੀਆਂ ਜਾ ਰਹੀਆਂ ਨੇ।
ਰੋਕਣ ਦਾ ਜਿਹੜਾ ਕਾਰਨ ਆ, ਉਹ ਤੁਹਾਨੂੰ ਪਤਾ ਹੀ ਆ ਵੀ ਜਿਹੜੇ ਸਾਡੇ ਸਾਥੀ ਕੋਈ ਦਿੱਲੀ ਜਾ ਰਹੇ ਸੀ, ਉਹਨਾਂ ਤੇ ਜਿਹੜਾ ਜ਼ਬਰ ਕੀਤਾ, ਉਸ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ। ਜਿਸ ਤਰ੍ਹਾਂ ਦੀ ਉੱਥੇ ਘਟਨਾ ਵਾਪਰੀਆਂ ਨੇ, ਹਰਿਆਣਾ ਸਰਕਾਰ ਦਾ ਕੋਈ ਫਰਜ਼ ਨਹੀਂ ਸੀ ਬਣਦਾ ਵੀ ਉਹ ਸਾਡੇ ਕਿਸਾਨਾਂ ਨੇ ਉੱਥੋਂ ਦੀ ਲੰਘਣਾ ਸੀ ਤੇ ਉਹਨਾਂ ਨੇ ਰੋਕਿਆ, ਤੇ ਉਹ ਜ਼ਬਰ ਆ ਜਿਹੜਾ, ਉਹਦਾ ਇਹ ਮੂੰਹ ਤੋੜ ਜਵਾਬ ਦੇਣ ਵਾਸਤੇ ਅਸੀਂ ਕਰ ਰਹੇ ਹਾਂ। ਦੂਜੀ ਗੱਲ ਇਹ ਆ ਵੀ ਜਿਹੜੀ ਹੁਣ ਲੜਾਈ ਆ, ਇਕੱਲੇ ਕਿਸਾਨਾਂ ਦੀ ਨਹੀਂ ਹੈਗੀ। ਮੈਂ ਕਹੂੰਗਾ ਵੀ ਸਮੁੱਚੇ ਅੰਨ ਖਾਣ ਵਾਲੇ ਦੀ, ਜਿਹਦੇ ਵਿੱਚ ਮਜ਼ਦੂਰ, ਸਾਰੇ ਵਰਗ ਲਤਾੜੇ ਜਾ ਰਹੇ ਆ। ਜੇ ਕੱਲੇ ਕੱਲੇ ਦੱਸਾਂਗੇ ਤਾਂ ਲੰਮੀ ਹੋ ਜੂ ਵੀਡੀਓ, ਕਿਉਂਕਿ ਸਾਰਿਆਂ ਤੇ ਹਮਲਾ। ਜਿਹੜਾ ਭਾਰਤ ਬੰਦ ਅਸੀਂ ਕਰਨ ਜਾ ਰਹੇ ਆ 16 ਤਰੀਕ ਨੂੰ, ਉਹਦੇ ਵਿੱਚ ਇਹੀ ਆ ਵੀ ਸਾਰੇ ਭਾਰਤ ਨੂੰ ਇਕਜੁੱਟ ਕੀਤਾ ਜਾਵੇ, ਕਿਉਂਕਿ ਕੱਲੇ ਪੰਜਾਬ ਤੇ ਹਮਲਾ ਨਹੀਂ ਹੈ। ਹੁਣ ਜਿਹੜਾ ਹਮਲਾ ਸਾਰੇ ਭਾਰਤ ਤੇ ਆ, ਸਾਰੀਆਂ ਥਾਵਾਂ ਤੇ ਆ, ਚਾਹੇ ਉਹ ਥੱਲਿਓਂ ਸਾਡੀਆਂ ਪਦਾਰਥ ਨਿਕਲਦੇ ਆ, ਚਾਹੇ ਉਹ ਸਾਡੀ ਟਰਾਂਸਪੋਰਟ ਆ, ਲੇਬਰ ਕਾਨੂੰਨ ਲੈ ਆਂਦਾ, ਨਰੇਗਾ ਦਾ ਬਜਟ ਘਟਾਤਾ। ਮੇਰਾ ਕਹਿਣ ਤੋਂ ਭਾਵ ਜਿਹੜਾ ਖਾਣ ਵਾਸਤੇ ਅਨਾਜ ਦਿੰਦੇ ਸੀ, ਉਹਨੂੰ ਵੀ ਕਿਤੇ ਨਾ ਕਿਤੇ ਕੱਟ ਲੱਗਣ ਜਾ ਰਹੇ ਨੇ। ਇਸ ਕਰਕੇ ਇਹ ਸਮੁੱਚੇ ਲੋਕਾਂ ਦੀ ਲੜਾਈ ਆ। ਜਿਹੜਾ ਸਾਨੂੰ ਜਮਹੂਰੀ ਹੱਕ ਆ, ਉਹ ਠੀਕ ਆ, ਸਾਡੇ ਸਾਥੀ ਜਾ ਰਹੇ ਨੇ। ਸੰਯੁਕਤ ਮੋਰਚਾ ਜਿਹੜੀ ਵੀ ਕਾਲ ਦੇਊ, ਉਹਦੇ ਤੇ ਅਸੀਂ ਫੁੱਲ ਚੜਾਵਾਂਗੇ। ਪਰ ਅੱਜ ਅਸੀਂ ਅੱਠ ਥਾਵਾਂ ਤੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਤੁਰੰਤ ਫੈਸਲਾ ਲਿਆ, ਉਹਨੂੰ ਇਹ ਨੇਪਰੇ ਚਾੜਨ ਵਾਸਤੇ।
ਜਿਵੇਂ ਕੱਲ ਮੰਨ ਲਓ ਭਾਰਤ ਬੰਦ ਹੈ ਜੀ, ਕੱਲ ਭਾਰਤ ਬੰਦ ਦੇ ਵਿੱਚ ਜਿਵੇਂ ਐਮਰਜੈਂਸੀ ਸੇਵਾਵਾਂ ਹੈਗੀਆਂ, ਐਮਰਜੈਂਸੀ ਸੇਵਾਵਾਂ ਜਿਵੇਂ ਡਾਕਟਰ ਹੈਗੇ ਆ ਜਾਂ ਕੈਮਿਸਟ ਹੈਗੇ ਆ, ਕੀ ਉਹਨਾਂ ਨੂੰ ਛੋਟ ਹੈਗੀ ਹੈ? ਕੱਲ ਨੂੰ ਉਹਨਾਂ ਨੂੰ ਕੋਆਪਰੇਟ ਕਰੋਗੇ?
ਇਸ ਗੱਲ ਦਾ ਵੀ ਅਸੀਂ ਦੱਸ ਦਈਏ, ਸਪਸ਼ਟ ਕਰ ਦਈਏ ਵੀ ਜਿਹੜੀਆਂ ਬਿਮਾਰ ਬੰਦੇ ਜਾਂ ਫੱਟੜ ਜੋ ਵੀ ਆ ਬਿਮਾਰ, ਐਂਬੂਲੈਂਸ ਗੱਡੀਆਂ ਨੂੰ ਬਕਾਇਦਾ ਛੱਡਿਆ ਜਾਊ। ਪੜ੍ਹਨ ਵਾਲੇ ਸਾਡੇ ਬੱਚੇ ਨੇ, ਕਿਸੇ ਨੇ ਪੇਪਰ ਜਾਣਾ, ਉਹਨੂੰ ਛੱਡਿਆ ਜਾਊਗਾ। ਤੇ ਹੋਰ ਵੀ ਜਿਹੜੇ ਕੋਈ ਜ਼ਰੂਰੀ ਨੇ, ਜਿਵੇਂ ਕੋਈ ਹੋਰ ਕਿਸੇ ਤਰ੍ਹਾਂ ਦਾ ਵੀ ਆ, ਉਹਨੂੰ ਜ਼ਰੂਰੀ ਵਾਲੇ ਨੂੰ ਛੱਡਿਆ ਜਾਊਗਾ, ਨਾ ਕਿ ਸਾਰਿਆਂ ਨੂੰ ਅਸੀਂ ਰੋਕ ਕੇ ਬੈਠਾਂਗੇ।
ਜਿਹੜੀ ਡਾਕਟਰੀ ਹੈ ਜਾਂ ਕੈਮਿਸਟ ਹੈ, ਦਵਾਈਆਂ ਦੀ ਦੁਕਾਨਾਂ, ਉਹਨਾਂ ਨੂੰ ਤੁਸੀਂ ਛੋਟ ਦਿੱਤੀ ਹੋਈ ਹੈ ਕੱਲ ਦੀ, ਮਤਲਬ ਜਿਵੇਂ?
ਹਾਂ, ਜਿਹੜੀਆਂ ਡਾਕਟਰਾਂ ਦੀਆਂ ਦੁਕਾਨਾਂ ਨੇ, ਦੇਖੋ ਕਿਸੇ ਨੂੰ ਦਵਾਈ ਦੀ ਲੋੜ ਆ, ਉਹ ਤਾਂ ਨਹੀਂ ਬੰਦ ਕੀਤੀਆਂ।
ਠੀਕ ਹੈ ਜੀ।
ਪਰ ਅਸੀਂ ਤਾਂ ਇਹ ਕਹਿੰਦੇ ਆ ਵੀ ਸਾਰਿਆਂ ਤੇ ਹਮਲਾ, ਦੁਕਾਨਦਾਰਾਂ ਨੂੰ ਵੀ ਅਸੀਂ ਇਹੀ ਕਿਹਾ ਵੀ ਮਾਲ ਵੱਡੇ ਆ ਰਹੇ ਨੇ, ਤੁਹਾਡਾ ਵੀ ਰੁਜ਼ਗਾਰ ਜਾ ਰਿਹਾ, ਪੱਤਰਕਾਰਾਂ ਦਾ, ਵੱਡੇ ਚੈਨਲ ਸਾਰਾ ਕੁਝ ਆਪਦੇ ਹੱਥ 'ਚ ਲਈ ਜਾ ਰਿਹਾ। ਇਹ ਸਾਰਿਆਂ ਦੀ ਲੜਾਈ ਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਅੱਜ ਭਾਰਤ ਦੇ ਲੋਕਾਂ ਨੂੰ ਕਿ ਦੁਨੀਆ ਦੇ ਲੋਕ ਇਕੱਠੇ ਹੋਣਗੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ, ਜਰਮਨ ਦੇ ਅੰਦਰ, ਸਪੇਨ ਦੇ ਅੰਦਰ, ਉਹਨਾਂ ਦੀਆਂ ਵੀ ਸਬਸਿਡੀਆਂ ਕੱਟਣ ਜਾ ਰਹੇ ਆ ਉੱਥੋਂ ਦੇ ਸਾਮਰਾਜ। ਤੇ ਇੰਨੀਆਂ ਕੁ ਸਾਡੀਆਂ ਗੱਲਾਂ।
ਸੂਬਾ ਖਜ਼ਾਨਚੀ ਭਾਰਤ ਕਿਸਾਨ ਯੂਨੀਅਨ ਡਕੌਂਦਾ। ਅਸੀਂ ਕੱਲ ਸੂਬੇ ਦੀ ਮੀਟਿੰਗ ਕੀਤੀ ਹੈ ਬੁਢਲਾਡੇ।
ਬਕਾਇਦਾ ਉਹਦੇ 'ਚ ਫੈਸਲਾ ਕੀਤਾ ਕਿ ਜੋ ਇਹ ਜ਼ਬਰ ਹੋ ਰਿਹਾ ਹੈ, ਇਹ ਇਕੱਲੇ ਉਹਨਾਂ ਕਿਸਾਨਾਂ ਤੇ ਨਹੀਂ ਹੋ ਰਿਹਾ। ਅਸੀਂ ਸਮਝਦੇ ਹਾਂ ਕਿ ਸਮੁੱਚੇ ਹੀ ਕਿਸਾਨੀ ਤੇ ਇਹ ਜ਼ਬਰ ਹੋ ਰਿਹਾ ਹੈ। ਤੇ ਸਾਡਾ ਜਿਹੜਾ ਮੁੱਖ ਮਕਸਦ ਹੈ, ਕੱਲ ਵੀ ਜੋ ਅਸੀਂ ਵਿਚਾਰਿਆ ਕਿ ਪੂਰੇ ਕਿਸਾਨਾਂ ਦੇ ਮੋਰਚੇ ਨੂੰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਨੇ 475 ਜਥੇਬੰਦੀ ਨੂੰ ਦੇਸ਼ ਦੀ ਨੂੰ ਇਕਮੁੱਠ ਕੀਤਾ ਸੀ। ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਉਸ ਤੋਂ ਵੱਧ ਕੋਈ ਜਥੇਬੰਦੀ ਬਾਹਰ ਨਾ ਰਹੇ। ਦੇਸ਼ ਭਰ ਦਾ ਜਿਹੜਾ ਸਾਡਾ ਸਾਂਝਾ ਮੋਰਚਾ ਹੈ, ਉਹ ਬਕਾਇਦਾ ਸੰਯੁਕਤ ਕਿਸਾਨ ਮੋਰਚਾ ਕੱਲ ਨੂੰ ਪੂਰੀ ਕਾਲ ਸਮੇਤ ਇਸ ਗੱਲ ਨੂੰ ਲੈ ਕੇ ਵੀ ਸ਼ਾਮਲ ਹੋਊਗਾ ਭਾਰਤ ਬੰਦ ਦੇ ਵਿੱਚ। ਪਹਿਲਾਂ ਹੀ ਸਾਡਾ ਸੱਦਾ ਹੈ ਤੇ ਅਸੀਂ ਹੁਣ ਵੀ ਜੋ ਕੱਲ ਨੂੰ ਵਿਚਾਰਨਾ ਹੈ, ਕੱਲ ਦੀ ਡੇਟ 'ਚ ਲੁਧਿਆਣੇ ਮੀਟਿੰਗ ਹੋਣੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਜੋ ਵੀ ਵਿਚਾਰ ਕਰਕੇ ਫੈਸਲਾ ਕਰਨਗੇ, ਕਿਹਾ ਕਿ ਅਸੀਂ ਇਹਦੇ 'ਚ ਕੋਈ ਅਹਿਮ ਫੈਸਲਾ ਲਵਾਂਗੇ, ਜਿਹੜਾ ਵੀ ਉਹ ਫੈਸਲਾ ਲੈਂਦੇ ਨੇ ਅਸੀਂ ਉਹ ਤੇ ਪਹਿਰਾ ਦੇਵਾਂਗੇ। ਤੇ ਜਿਵੇਂ ਮੇਰਾ ਦੋਸਤ ਦੱਸ ਕੇ ਗਿਆ ਕੁਲਵੰਤ ਭਦੌੜ, ਅਸੀਂ ਦੂਜਿਆਂ ਦੇ ਮੋਢੇ ਨਾਲ ਮੋਢਾ ਨਹੀਂ ਲਾਵਾਂਗੇ, ਸਪੋਰਟ ਨਹੀਂ ਕਰਾਂਗੇ, ਅਸੀਂ ਦੋ ਕਦਮ ਅੱਗੇ ਹੋ ਕੇ ਲੜਾਂਗੇ। ਕਿਸੇ ਗੱਲ ਤੋਂ ਅਸੀਂ ਘਬਰਾਉਂਦੇ ਨਹੀਂ, ਕਿਸੇ ਗੱਲ ਤੋਂ ਡਰਦੇ ਨਹੀਂ। ਸਾਡੀ ਜਥੇਬੰਦੀ ਦਾ ਇਤਿਹਾਸ ਹੈ ਕਿ ਅਸੀਂ ਪਹਿਲਾਂ ਵੀ ਕੁਰਬਾਨੀਆਂ ਕੀਤੀਆਂ। ਅੱਜ ਕੂਲਰੀਆਂ ਦੇ ਮਸਲੇ ਦੇ ਉੱਤੇ ਕੱਲ ਸਾਡੀ ਮੀਟਿੰਗ ਦੇ ਵਿੱਚ ਵੀ ਹੋਇਆ ਕਿ ਬਕਾਇਦਾ ਸਰਕਾਰ ਜਿਹੜੀ ਅੱਜ ਭਗਵੰਤ ਮਾਨ ਸਰਕਾਰ ਹੈ, ਉਹ ਧੱਕੇ ਨਾਲ ਕਿਸਾਨਾਂ ਦੀ ਨਿੱਜੀ ਜਾਇਦਾਦ ਦੱਬਣਾ ਚਾਹੁੰਦੀ ਹੈ। ਉਹਦੇ ਸੰਬੰਧੀ ਵੀ ਅਸੀਂ ਲੜ ਰਹੇ ਹਾਂ। ਉੱਥੇ ਭਾਵੇਂ ਕਿਹੋ ਜਿਹੀ ਕੁਰਬਾਨੀ ਕਰਨੀ ਪਵੇ, ਅਸੀਂ ਇਹ ਜ਼ਮੀਨ ਨੂੰ ਲੋਕਾਂ ਦੀ ਨੂੰ ਦੱਬਣ ਨਹੀਂ ਦੇਵਾਂਗੇ। ਤੇ ਪੂਰੇ ਦੇਸ਼ 'ਚ ਅਸੀਂ ਮੋਰਚੇ ਨੂੰ ਵੀ ਬੇਨਤੀ ਅਪੀਲ ਕਰਾਂਗੇ ਕਿ ਕਿਸੇ ਵੀ ਕਿਸਾਨ ਦੀ ਜ਼ਮੀਨ ਬਗੈਰ ਉਹਦੀ ਮਰਜ਼ੀ ਤੋਂ ਨਾ ਦੱਬਣ ਦਿੱਤੀ ਜਾਵੇ। ਤੇ ਬਕਾਇਦਾ ਅਸੀਂ ਇਹਦੇ ਵਾਸਤੇ ਜਿਹੜੇ ਵੀ ਸਾਥੋਂ ਕੁਰਬਾਨੀ ਕਰਨੀ ਪਊ, ਭਾਵੇਂ ਦਿੱਲੀ ਦੀਆਂ ਸਾਡੀਆਂ ਮੰਗਾਂ ਨੇ, ਸਾਰੀਆਂ ਮੰਗਾਂ ਇੱਥੇ ਐਸਟੈਬਲਿਸ਼ ਕਰਤੀਆਂ, ਤੁਹਾਨੂੰ ਦੱਸਤਾ ਸਾਰਾ ਕੁਝ, ਇਹਨਾਂ ਮੰਗਾਂ ਸੰਬੰਧੀ ਵੀ ਤੇ ਹੋਰ ਜਿਹੜਾ ਸਾਡਾ ਕਿਸਾਨੀ ਦਾ ਮੁੱਖ ਮਕਸਦ ਹੈ ਕਿ ਸਾਨੂੰ ਜਿੰਨਾ ਜਲੀਲ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਸਾਨੂੰ ਕਿੰਨੀ ਕੁਰਬਾਨੀ ਕਰਨੀ ਪਵੇ। ਜਦੋਂ ਮੋਰਚਾ ਸੱਦਾ ਦੇਊਗਾ, ਦਿੱਲੀ ਵੀ ਜਾਵਾਂਗੇ, ਜਿੱਥੇ ਕਹੂ ਉੱਥੇ ਜਾਵਾਂਗੇ, ਸੜਕਾਂ ਰੋਕਣ ਨੂੰ ਕਹੂਗਾ ਸੜਕਾਂ ਰੋਕਾਂਗੇ, ਰੇਲਾਂ ਰੋਕਣ ਨੂੰ ਕਹੂਗਾ ਰੇਲਾਂ ਰੋਕਾਂਗੇ, ਜੋ ਵੀ ਸਾਥੋਂ ਮੰਗ ਕਰੂਗਾ ਮੋਰਚਾ ਅਸੀਂ ਮੂਹਰੇ
ਬਰਨਾਲਾ ਸਮੇਤ ਹੋਰ ਕਿਹੜੀਆਂ ਕਿਹੜੀਆਂ ਜਗ੍ਹਾਵਾਂ ਨੇ ਜਿਹੜੀਆਂ ਰੋਕੀਆਂ ਗਈਆਂ?
ਬਰਨਾਲਾ ਹੈ, ਜਗਰਾਉਂ ਦੇ ਵਿੱਚ ਜਗਰਾਉਂ ਰੋਕਿਆ ਜਾ ਰਿਹਾ ਹੈ, ਫਰੀਦਕੋਟ ਰੋਕਿਆ ਜਾ ਰਿਹਾ ਹੈ, ਸੰਗਰੂਰ ਰੋਕਿਆ ਜਾ ਰਿਹਾ ਹੈ, ਮਾਨਸਾ ਦੇ ਵਿੱਚ ਵੀ ਇੱਕ ਵੱਖਰਾ ਥਾਂ ਹੈ ਜਿੱਥੇ ਰੋਕਿਆ ਜਾ ਰਿਹਾ ਹੈ, ਬੁਢਲਾਡੇ ਰੋਕਿਆ ਜਾ ਰਿਹਾ ਹੈ। ਦੋ ਥਾਵਾਂ ਤੇ ਰੋਕਿਆ ਜਾ ਰਿਹਾ, ਬਰੇਟਾ ਤੇ ਬੁਢਲਾਡਾ। ਹੋਰ ਵੀ ਥਾਂ ਮਤਲਬ ਥਾਵਾਂ ਤੇ ਹੈਗਾ ਜਿਹੜਾ ਕਿਉਂਕਿ ਫੌਰੀ ਤੌਰ ਤੇ ਨਹੀਂ ਸਾਡੇ ਧਿਆਨ ਚ ਆਉਂਦਾ।
ਮੋਗੇ, ਜਗਰਾਉਂ।
ਤੇ ਪੂਰੇ 9 ਥਾਵਾਂ ਤੇ ਅਸੀਂ ਇਕੱਲੇ ਭਾਰਤੀ ਕਿਸਾਨ ਡਕੌਂਦਾ ਵੱਲੋਂ ਮਿਥਿਆ ਹੋਇਆ ਕਿ 9 ਚੋਂ 8 ਥਾਵਾਂ ਤੇ ਸਾਡਾ ਅੱਜ ਸਾਨੂੰ ਪਤਾ ਲੱਗ ਗਿਆ ਕਿ ਚੱਲ ਰਿਹਾ। ਤੇ ਇਹ ਜਦੋਂ ਵੀ ਸਾਨੂੰ ਕੋਈ ਹੋਰ ਸੱਦਾ ਆਊਗਾ, ਅਸੀਂ ਉਹਨੂੰ ਤਹਿ ਦਿਲੋਂ।